ਸਰਦਾਰ Bikram Singh Majithia ਉਹ ਸ਼ਖਸ ਹੈ ਜਿਹਨੇ 2012 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਰਿਪੀਟ ਕਰਾਉਣ 'ਚ ਵੱਡੀ ਯੋਗਦਾਨ ਪਾਇਆ ਸੀ।
ਘੇਰਿਆ ਗਿਆ ਜਿਹੜਾ ਪਿਛਲੇ ਦਿਨੀ ਵੀ ਉਹ ਕਾਫੀ ਲੰਬਾ ਸਮਾਂ ਜੇਲ੍ਹ 'ਚ ਰਹਿ ਕੇ ਆਏ ਆ ਤੇ ਜਿਸ ਟਾਈਮ ਆਪਾਂ ਅੱਜ ਰਿਕਾਰਡ ਕਰ ਰਹੇ ਹਾਂ, ਅੱਜ ਵੀ ਉਹਨਾਂ ਦੀ 7 ਦਿਨਾਂ ਦਾ ਜਿਹੜਾ ਰਿਮਾਂਡ ਤੇ ਉਹਨਾਂ ਨੂੰ ਭੇਜਿਆ ਗਿਆ। ਕੱਲ ਉਹਨਾਂ ਦੇ ਵਿਜੀਲੈਂਸ ਦੀ ਰੇਡ ਹੁੰਦੀ ਹੈ।
ਸਰਦਾਰ Parkash Singh Badal ਪੰਜ ਵਾਰੀ ਮੁੱਖ ਮੰਤਰੀ ਰਹੇ, 16 ਸਾਲ ਜੇਲ੍ਹ 'ਚ ਰਹੇ। ਜੇ ਕਿਸੇ ਤੋਂ ਰਾਜਨੀਤਿਕ ਤੌਰ ਤੇ ਜੇ ਕੋਈ ਖੌਫ ਖਾਂਦੀ ਸੀ ਮਿਸਿਸ ਇੰਦਰਾ ਗਾਂਧੀ ਵਰਗੀ ਲੀਡਰ ਵੀ, ਤਾਂ ਉਹ ਸਰਦਾਰ ਗੁਰਚਰਨ ਸਿੰਘ ਟੌਹੜੇ ਤੋਂ ਖਾਂਦੀ ਸੀ। ਕਿੰਨੀ ਜੇਲ੍ਹ ਕੱਟਣੀ ਪਈ ਜੀ ਉਹਨੂੰ ਸਰਦਾਰ ਗੁਰਚਰਨ ਸਿੰਘ ਟੌਹੜੇ ਨੂੰ?
ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਹੁਣ ਛੇੜਿਆ ਉਸ ਦੇ
ਨਹੀਂ ਤੇ ਉੱਥੇ ਜਦ ਰਿਮਾਂਡ ਮੰਗਿਆ, ਉੱਥੇ ਨਸ਼ੇ ਦੀ ਤਾਂ ਕੋਈ ਗੱਲ ਹੀ ਨਹੀਂ ਸੀ ਹੋ ਰਹੀ, ਉੱਥੇ ਤਾਂ ਕਿਸੇ ਕੰਪਨੀ ਦੀ ਗੱਲ ਹੋ ਰਹੀ ਸੀ ਵੀ ਜੀ ਇੱਥੇ ਪਤਾ ਨਹੀਂ ਕਿੰਨੇ 141 ਕਰੋੜ ਰੁਪਈਆ ਜਾਂ ਪਤਾ ਨਹੀਂ ਕਿੰਨੇ ਕਰੋੜ, ਹਾਂ ਵੀ ਜੀ ਉਹ ਅਨਅਕਾਊਂਟਡ ਇਹਨਾਂ ਦੇ ਅਕਾਊਂਟ 'ਚ ਆ ਗਿਆ।
500 ਕੁਛ ਕਰੋੜ ਰੁਪਇਆ ਜਿਹੜਾ ਕਹਿੰਦੇ। ਉਹ ਫਿਰ ਕਿਵੇਂ ਆ ਗਿਆ ਇੰਨਾ ਪੈਸਾ, ਕੀ ਲੱਗਦਾ?
ਇਹ ਤਾਂ ਹਾਲੇ ਗੱਲ ਉਹਨਾਂ ਨੇ ਬਣਾਈ ਹੈ।
ਨਾ ਕਹਿੰਦੇ 30 ਫੋਨ ਵੀ ਲੱਭੇ ਉਹਨਾਂ ਦੇ ਘਰੋਂ।
ਫੋਨ ਤਾਂ ਦੇਖੋ ਜਿਹੜਾ ਇਲੈਕਸ਼ਨ ਲੜਦਾ ਭਾਜੀ, ਔਰ ਮੈਂ ਦਾਅਵੇ ਨਾਲ ਕਹਿੰਦਾ ਵੀ 10 ਤਾਂ ਉਹਦੇ 'ਚ ਆਊਟ ਆਫ ਆਰਡਰ ਹੋਣਗੇ। ਇਹਦੇ ਨਾਲ ਸਰਦਾਰ Bikram Singh Majithia ਪਿੱਛੇ ਨੂੰ ਨਹੀਂ ਜਾਣ ਲੱਗਿਆ। ਇਹ ਚੀਜ਼ਾਂ ਜੋ ਅਕਾਲੀ ਦਲ ਦਾ ਕਲਚਰ ਹੈ ਨਾ, ਇਹ ਚੀਜ਼ਾਂ, ਇਹ ਗੱਲ ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਊਗੀ।
ਤੇ ਯਾਨੀ ਕਿ ਜਿੰਨਾ ਲੰਮਾ ਸਮਾਂ ਕੋਈ ਜੇਲ੍ਹ ਕੱਟਦਾ ਉਹਨੂੰ ਰਾਜਨੀਤੀ 'ਚ ਉਹਦਾ ਕੱਦ ਉੱਚਾ ਹੁੰਦਾ ਲੋਕਾਂ ਦੇ ਵਿੱਚ। ਰਾਜਨੀਤੀ ਤੁਹਾਨੂੰ ਇਹ ਲੱਗਦਾ?
ਜਾਂ ਤੁਸੀਂ ਕਿਸੇ ਸਿਸਟਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋ, ਜੇ ਤੁਸੀਂ ਸਿਸਟਮ ਦੇ ਖਿਲਾਫ ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਨੂੰ ਸਿਸਟਮ ਦੀ ਮਾਰ ਵੀ ਪਊਗੀ। ਔਰ ਸਿਸਟਮ ਦਾ ਪਹਿਲਾ ਜਿਹੜਾ ਟੀਥ ਹੈ ਉਹ ਇਹੀ ਹੈ ਵੀ ਮੁਕੱਦਮਾ ਦਰਜ ਕਰਕੇ ਅੰਦਰ ਦੇ ਦਿਓ ਬੰਦੇ ਨੂੰ।
ਬੀਤੇ ਦਿਨਾਂ ਦੀ ਗੱਲ ਕਰੀਏ, ਬਿਕਰਮਜੀਤ ਸਿੰਘ ਮਜੀਠੀਆ ਦੀ ਹੀ ਤੁਹਾਡੇ ਕੁਲੀਗ ਰਹੇ ਆ, ਤਾਂ ਵੀ ਉਹਨਾਂ ਨੇ ਵੀਡੀਓ ਇੱਕ ਜਾਂ ਕੁਛ ਨਾ ਕਿਸੇ ਦੀਆਂ ਪਰਸਨਲ ਫੋਟੋਜ਼ ਆਪਾਂ ਯੂਜ਼ ਕਰਕੇ ਕਿਤੇ ਨਾ ਕਿਤੇ ਪਾ ਦਿੰਦੇ ਨੇ।
ਉਹ ਤਾਂ ਜੀ ਇੱਕ ਫੈਕਟਰ ਹੈ। ਤੁਸੀਂ ਫੁੱਟਬਾਲ ਦਾ ਮੈਚ ਦੇਖਿਆ ਹੋਣਾ, ਫੁੱਟਬਾਲ ਦੇ ਮੈਚ ਦੀ ਜਿਹੜੀਆਂ ਤਕੜੀਆਂ ਟੀਮਾਂ ਨੇ ਉਹਨਾਂ ਦੀ ਕੀ ਸਭ ਤੋਂ ਵੱਡੀ ਸਟ੍ਰੈਟਜੀ ਹੁੰਦੀ ਹੈ? Man to man marking. Sardar Bikram Singh Majithia ਉਹ ਸ਼ਖਸ ਹੈ ਜਿਹਨੇ 2012 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੂੰ ਰਿਪੀਟ ਕਰਾਉਣ 'ਚ ਵੱਡੀ ਯੋਗਦਾਨ ਪਾਇਆ ਸੀ। ਸੋ ਸਾਰੇ ਹੀ ਵਿਰੋਧੀ ਪਾਰਟੀਆਂ ਦਾ ਇਹ ਇੱਕ ਸਟ੍ਰੈਟਜੀ ਸੀਗੀ ਵੀ ਇਹਨੂੰ ਕਿਵੇਂ ਘੇਰਿਆ ਜਾ ਸਕਦਾ, ਉਸ ਤਰੀਕੇ ਨਾਲ ਫਿਰ ਉਹਨੂੰ ਘੇਰਿਆ ਗਿਆ। ਹੋਰ ਤਾਂ ਗੱਲ ਤਾਂ ਕੁਝ ਨਹੀਂ ਹੈ।
ਤੁਹਾਨੂੰ ਕੀ ਲੱਗਦਾ ਘੇਰਿਆ ਗਿਆ ਜਿਹੜਾ ਪਿਛਲੇ ਦਿਨੀ ਵੀ ਉਹ ਕਾਫੀ ਲੰਬਾ ਸਮਾਂ ਜੇਲ੍ਹ 'ਚ ਰਹਿ ਕੇ ਆਏ ਆ ਤੇ ਜਿਸ ਟਾਈਮ ਆਪਾਂ ਅੱਜ ਰਿਕਾਰਡ ਕਰ ਰਹੇ ਹਾਂ, ਅੱਜ ਵੀ ਉਹਨਾਂ ਦੀ 7 ਦਿਨਾਂ ਦਾ ਜਿਹੜਾ ਰਿਮਾਂਡ ਤੇ ਉਹਨਾਂ ਨੂੰ ਭੇਜਿਆ ਗਿਆ।
ਤੁਸੀਂ
ਕੱਲ ਉਹਨਾਂ ਦੇ ਵਿਜੀਲੈਂਸ ਦੀ ਰੇਡ ਹੁੰਦੀ ਹੈ।
ਦੇਖੋ ਗੱਲ ਇਹ ਹੈ, ਸਰਦਾਰ Parkash Singh Badal ਪੰਜ ਵਾਰੀ ਮੁੱਖ ਮੰਤਰੀ ਰਹੇ, 16 ਸਾਲ ਜੇਲ੍ਹ 'ਚ ਰਹੇ। ਟੌਹੜਾ ਸਾਹਿਬ ਐਨੀ ਲੰਬਾ ਸਮਾਂ SGPC ਦੇ ਮੈਂਬਰ ਪ੍ਰਧਾਨ ਰਹੇ। ਔਰ ਮੈਂ ਤੁਹਾਨੂੰ ਇਹ ਦਾਅਵੇ ਨਾਲ ਕਹਿ ਸਕਦਾ, ਸਿੱਖ ਲੀਡਰਾਂ ਦੇ ਵਿੱਚ ਜੇ ਕਿਸੇ ਤੋਂ ਰਾਜਨੀਤਿਕ ਤੌਰ 'ਤੇ ਜੇ ਕੋਈ ਖੌਫ ਖਾਂਦੀ ਸੀ ਮਿਸਿਸ ਇੰਦਰਾ ਗਾਂਧੀ ਵਰਗੀ ਲੀਡਰ ਵੀ, ਤਾਂ ਉਹ ਸਰਦਾਰ ਗੁਰਚਰਨ ਸਿੰਘ ਟੌਹੜੇ ਤੋਂ ਖਾਂਦੀ ਸੀ। ਕਿੰਨੀ ਜੇਲ੍ਹ ਕੱਟਣੀ ਪਈ ਜੀ ਉਹਨੂੰ ਸਰਦਾਰ ਗੁਰਚਰਨ ਸਿੰਘ ਟੌਹੜੇ ਨੂੰ। ਇਹ ਦੇਖੋ, ਜਿਵੇਂ ਤੁਸੀਂ ਇੱਕ ਮਾਹਾਂ ਦੀ ਦਾਲ ਜਾਂ ਕੋਈ ਮੂੰਗੀ ਦੀ ਦਾਲ ਬਣਾਉਂਦੇ ਹੋ ਨਾ, ਜਿੰਨਾ ਮਰਜ਼ੀ ਘਿਓ ਮਸਾਲੇ ਪਾ ਲਓ, ਜਿੰਨੀ ਦੇਰ ਤੱਕ ਬਾਅਦ 'ਚ ਤੁਸੀਂ ਇਹਨੂੰ ਤੜਕਾ ਨਹੀਂ ਨਾ ਲਾਉਂਦੇ, ਉਨੀ ਦੇਰ ਤੱਕ ਸਵਾਦਿਸ਼ਟ ਨਹੀਂ ਬਣਦੀ, ਉਹ ਫਾਈਨਲ ਨਹੀਂ ਹੁੰਦੀ। ਉਸੇ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਕਲਚਰ ਹੈ। ਇੱਥੇ ਜਿੰਨਾ ਤੁਹਾਡੇ ਉੱਪਰ ਜ਼ਬਰ ਹੋਊਗਾ ਔਰ ਜਿੰਨਾ ਤੁਹਾਡੇ ਉੱਪਰ ਆਹ, ਜਿਵੇਂ ਹੁਣ ਕੱਲ੍ਹ Bikram ਸਿੰਘ ਮਜੀਠੀਆ ਜੀ ਦੇ ਉੱਪਰ ਮੁਕੱਦਮਾ ਦਰਜ ਕਰਕੇ ਉਹਨਾਂ ਨੂੰ ਫੜ ਲਿਆ, 7 ਦਿਨ ਦਾ ਰਿਮਾਂਡ ਵੀ ਹੋ ਗਿਆ। ਇਹਦੇ ਨਾਲ ਸਰਦਾਰ ਬਿਕਰਮ ਸਿੰਘ ਮਜੀਠੀਆ ਪਿੱਛੇ ਨੂੰ ਨਹੀਂ ਜਾਣ ਲੱਗਿਆ। ਇਹ ਚੀਜ਼ਾਂ ਜੋ ਅਕਾਲੀ ਦਲ ਦਾ ਕਲਚਰ ਹੈ ਨਾ, ਇਹ ਚੀਜ਼ਾਂ, ਇਹ ਗੱਲ ਉਹਨਾਂ ਨੂੰ ਹੋਰ ਅੱਗੇ ਲੈ ਕੇ ਜਾਊਗੀ। ਔਰ ਜਿੱਥੇ ਤੱਕ ਉਹਨਾਂ ਦੇ ਕੇਸਾਂ ਦੀ ਗੱਲ ਹੈ, ਹੁਣ 7-8 ਸਾਲ ਹੋ ਗਏ ਉਹ ਡਰੱਗ ਵਾਲੇ ਕੇਸ ਨੂੰ, ਹੁਣ ਤੱਕ ਚਲਾਨ ਤਾਂ ਪੇਸ਼ ਨਹੀਂ ਹੋ ਸਕਿਆ। ਸੁਪਰੀਮ ਕੋਰਟ ਤੋਂ ਤੁਸੀਂ ਮੂੰਹ ਦੀ ਖਾ ਆਏ। ਹੁਣ ਨਹੀਂ ਤੇ ਉੱਥੇ ਜਦ ਰਿਮਾਂਡ ਮੰਗਿਆ, ਉੱਥੇ ਨਸ਼ੇ ਦੀ ਤਾਂ ਕੋਈ ਗੱਲ ਹੀ ਨਹੀਂ ਸੀ ਹੋ ਰਹੀ।
ਨਾਲੇ ਕਹਿੰਦੇ ਨਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਹੁਣ ਛੇੜਿਆ ਉਸਦੇ ਹਾਂ,
ਉੱਥੇ ਤਾਂ ਕਿਸੇ ਕੰਪਨੀ ਦੀ ਗੱਲ ਹੋ ਰਹੀ ਸੀ ਵੀ ਜੀ ਇੱਥੇ ਪਤਾ ਨਹੀਂ ਕਿੰਨੇ 141 ਕਰੋੜ ਰੁਪਈਆ ਜਾਂ ਪਤਾ ਨਹੀਂ ਕਿੰਨੇ ਕਰੋੜ, ਹਾਂ ਵੀ ਜੀ ਉਹ ਅਨਅਕਾਊਂਟਡ ਇਹਨਾਂ ਦੇ ਅਕਾਊਂਟ 'ਚ ਆ ਗਿਆ।
500 ਕੁਛ ਕਰੋੜ ਰੁਪਇਆ ਜਿਹੜਾ ਕਹਿੰਦੇ। ਉਹ ਫਿਰ ਕਿਵੇਂ ਆ ਗਿਆ ਇੰਨਾ ਪੈਸਾ, ਕੀ ਲੱਗਦਾ?
ਇਹ ਤਾਂ ਹਾਲੇ ਗੱਲ ਉਹਨਾਂ ਨੇ ਬਣਾਈ ਹੈ।
ਨਾ ਕਹਿੰਦੇ 30 ਫੋਨ ਵੀ ਲੱਭੇ ਉਹਨਾਂ ਦੇ ਘਰੋਂ।
ਫੋਨ ਤਾਂ ਦੇਖੋ ਜਿਹੜਾ ਇਲੈਕਸ਼ਨ ਲੜਦਾ ਭਾਜੀ, ਔਰ ਮੈਂ ਦਾਅਵੇ ਨਾਲ ਕਹਿੰਦਾ ਵੀ 10 ਤਾਂ ਉਹਦੇ 'ਚ ਆਊਟ ਆਫ ਆਰਡਰ ਹੋਣਗੇ। ਨਸ਼ੇ ਮਤਲਬ ਇਹਦਾ ਨਸ਼ੇ ਨਾਲ ਜਾਂ ਅਨਅਕਾਊਂਟਡ ਮਨੀ ਨਾਲ।
ਨਹੀਂ, ਜਿਹੜੇ ਇਲੈਕਸ਼ਨ ਲੜਨਾ ਉਹਨੂੰ 30 ਫੋਨ ਕਾਹਦੇ ਲਈ ਜ਼ਰੂਰਤ ਹੁੰਦੀ ਹੈ?
ਦੇਖੋ, ਫੋਨ ਤਾਂ ਤੁਹਾਨੂੰ ਆਪਣੇ ਦੇਣੇ ਪੈਂਦੇ ਨੇ।
ਜੇ ਤੁਸੀਂ ਘਰ 'ਚ 4 ਜੀ ਹੋ, 8 8 ਹੋ ਸਕਦੇ ਆ।
8-10 ਦੇਖੋ ਮਾਡਲ ਅੱਗੇ ਤੋਂ ਅੱਗੇ ਵੱਧਦੇ ਰਹਿੰਦੇ ਨੇ। ਬੰਦਾ ਇੱਕ ਫੋਨ ਉਹਨੂੰ ਵਰਤ ਕੇ ਛੱਡ ਦਿੰਦਾ, ਨਵਾਂ ਲੈ ਲੈਂਦਾ। ਮੈਂ ਤਾਂ ਜਦ ਹੀ ਉਹ ਉਹਨਾਂ ਦੇ ਫੋਨਾਂ ਦੀ ਗੱਲ ਕੀਤੀ ਹੈ, ਮੈਂ ਤਾਂ ਆਪਣੇ ਆਪ ਘਰੇ ਗਿਣਤੀ ਕਰਾਈ ਹੈ, 8 ਤਾਂ ਮੇਰੇ ਘਰੇ ਪਏ ਨੇ। ਪਰ ਉਹਨਾਂ ਦਾ ਰੀਜ਼ਨ ਕੀ ਹੈ ਵੀ ਮਾਡਲ ਨਵਾਂ ਆ ਗਿਆ, ਪੁਰਾਣਾ ਪਿਆ ਹੈ, ਨਵਾਂ ਲੈ ਲਿਆ, ਉਹ ਤੁਸੀਂ ਰੱਖਤਾ ਇੱਥੇ ਸਾਈਡ 'ਤੇ ਕਰਕੇ। ਠੀਕ ਹੈ ਜੀ।
ਯਾਨੀ ਰਾਜਨੀਤੀ ਦੇ ਵਿੱਚ ਜਦੋਂ ਆਪਾਂ, ਮੈਂ ਕਈ ਵਾਰੀ ਸੁਣਦਾ ਹੁੰਦਾ ਬਾਦਲ ਸਾਹਿਬ ਦੀਆਂ ਪੁਰਾਣੀਆਂ ਸਪੀਚ ਵੀ, ਉਹ 'ਚ ਵੀ ਉਹ ਕਹਿੰਦੇ ਹੁੰਦੇ ਆ, ਮੈਂ ਬਹੁਤ ਸਾਲ ਜੇਲ੍ਹ ਕੱਟੀ ਹੈ। ਤੇ ਯਾਨੀ ਕਿ ਜਿੰਨਾ ਲੰਮਾ ਸਮਾਂ ਕੋਈ ਜੇਲ੍ਹ ਕੱਟਦਾ ਉਹਨੂੰ ਰਾਜਨੀਤੀ 'ਚ ਉਹਦਾ ਕੱਦ ਉੱਚਾ ਹੁੰਦਾ ਲੋਕਾਂ ਦੇ ਵਿੱਚ। ਰਾਜਨੀਤੀ ਤੁਹਾਨੂੰ ਇਹ ਲੱਗਦਾ?
ਆਪਣੀ ਆਪਣੀ ਪਾਰਟੀ ਦਾ ਨਾ ਕਲਚਰ ਹੁੰਦਾ ਹੈ। ਸ਼੍ਰੋਮਣੀ ਅਕਾਲੀ ਦਲ ਦੇ ਇੱਕ ਸੰਘਰਸ਼ਾਂ ਦੀ ਪਾਰਟੀ ਹੈ। ਔਰ ਜਦ ਤੁਸੀਂ ਕੋਈ ਵੀ ਸੰਘਰਸ਼, ਕੀ ਹੁੰਦਾ ਸੰਘਰਸ਼ ਹੁੰਦਾ ਹੈ ਜਦ ਤੁਸੀਂ ਕਿਸੇ ਸਿਸਟਮ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹੋ। ਜੇ ਤੁਸੀਂ ਸਿਸਟਮ ਦੇ ਖਿਲਾਫ ਆਵਾਜ਼ ਬੁਲੰਦ ਕਰੋਗੇ ਤਾਂ ਤੁਹਾਨੂੰ ਸਿਸਟਮ ਦੀ ਮਾਰ ਵੀ ਪਊਗੀ। ਔਰ ਸਿਸਟਮ ਦਾ ਪਹਿਲਾ ਜਿਹੜਾ ਟੀਥ ਹੈ ਉਹ ਇਹੀ ਹੈ ਵੀ ਮੁਕੱਦਮਾ ਦਰਜ ਕਰਕੇ ਅੰਦਰ ਦੇ ਦਿਓ ਬੰਦੇ ਨੂੰ।